ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਦੇਖਣ ਨੂੰ ਆਪਣਾ ਜਿਹੜਾ ਇਹ ਡਿਜ਼ਾਈਨ ਹੈ ਸਿੰਪਲ ਲੱਗਦਾ, ਪਰ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਜਦੋਂ ਬਣਦਾ ਤਾਂ ਬਹੁਤ ਹੀ ਸੌਫਟ ਸੌਫਟ ਬਣਦਾ। ਕੋਈ ਵੀ ਪ੍ਰੋਜੈਕਟ ਆਪਾਂ ਬਣਾਵਾਂਗੇ, ਜਿਵੇਂ ਆਪਣੀ short cardigan, long cardigan, gents sweater, ਬੱਚਿਆਂ ਦੀ ਕੋਟੀਆਂ, ਸਵੈਟਰ, ਬਲਾਊਜ਼, ਸਕੀਵੀ, ਕਿਸੇ ਵੀ ਪ੍ਰੋਜੈਕਟ 'ਤੇ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਜੇਕਰ ਆਪਾਂ ਜੀਨਸ ਨਾਲ ਪਹਿਨਣ ਵਾਸਤੇ ਲੌਂਗ ਜੈਕਟ ਜਿਹੜੀ ਆਪਣੀ, ਜਾਂ ਕਹਿ ਲਓ ਵੀ ਲੌਂਗ ਕੋਟੀ ਬਣਾਵਾਂਗੇ, ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਇੱਕ ਤਾਂ ਬਹੁਤ ਹੀ ਜਲਦੀ ਜਲਦੀ ਬਣਦਾ ਅਤੇ ਇੱਕ ਜਿਹੜਾ ਬਹੁਤ ਹੀ ਜ਼ਿਆਦਾ ਸੌਫਟ ਹੁੰਦਾ। ਸਿਰਫ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ ਤੇ ਜਿਹੜਾ ਆਪਣਾ ਡਿਜ਼ਾਈਨ ਆ ਬਣਦਾ ਜਾਂਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ। ਜਿਹੜਾ ਆਪਣਾ ਇਹ ਡਿਜ਼ਾਈਨ ਹੈ ਦੋ ਦੋ ਕੁੰਡਿਆਂ ਤੇ ਬਣਦਾ। ਜਦੋਂ ਆਪਾਂ ਇਹਨੂੰ ਸ਼ੁਰੂ ਤੋਂ ਬਣਾਉਣੀ ਹੈ ਤਾਂ ਜਿਹੜੀਆਂ ਦੋ ਸਲਾਈਆਂ ਉਹ ਥੋੜ੍ਹੀਆਂ ਜਿਹੀਆਂ ਅਲੱਗ ਬਣਦੀਆਂ, ਫਿਰ ਅੱਗੇ ਡਿਜ਼ਾਈਨ ਉਹੀ ਚੱਲੀ ਜਾਂਦਾ। ਅਲੱਗ ਮਤਲਬ ਡਿਜ਼ਾਈਨ ਉਹੀ ਹੁੰਦਾ, ਜਿਹੜੀ ਇਹ ਜਾਲੀ ਹੈ ਇਹ ਉਦੋਂ ਆਪਣੇ ਕਿਉਂਕਿ ਇਸ ਤਰ੍ਹਾਂ ਹੁੰਦੇ ਆ ਸਿੰਗਲ ਕੁੰਡੇ, ਤੇ ਬਾਅਦ ਵਿੱਚ ਆਪਾਂ ਇਸ ਤਰ੍ਹਾਂ ਆਪਣੀ ਜਾਲੀ ਆਉਂਦੀ ਜਾਊਗੀ। ਇਸ ਲਈ ਜਿਹੜਾ ਮੈਂ ਤੁਹਾਨੂੰ ਸ਼ੁਰੂ ਤੋਂ ਹੀ ਇਹ ਡਿਜ਼ਾਈਨ ਬਣਾਉਣਾ ਦੱਸਦੀ ਹਾਂ ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ। ਕੁੰਡੇ ਪਾਉਣ ਤੋਂ ਬਾਅਦ ਜਾਂ ਮਤਲਬ ਕੋਈ ਵੀ ਤੁਸੀਂ ਬਾਰਡਰ ਬਣਾਇਆ ਹੋਊਗਾ ਤਾਂ ਜਿਹੜੇ ਆਪਣੇ ਕੋਲ ਇਸ ਤਰ੍ਹਾਂ ਕੁੰਡੇ ਹੋਣਗੇ। ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ ਉਹ ਆਪਣੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਕੰਨੀ ਵਾਲਾ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਮੈਂ ਇਹਨੂੰ ਉਲਟਾ ਬਣਾ ਲੂੰਗੀ। ਹੁਣ ਆਪਣਾ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਸ਼ੁਰੂ ਹੋਊਗਾ। ਦੋ ਕੁੰਡਿਆਂ ਵਿੱਚ ਇੱਕ ਕੁੰਡਾ ਆਪਾਂ ਪਹਿਲਾਂ ਇਸ ਤਰ੍ਹਾਂ ਸਲਿੱਪ ਕਰਾਂਗੇ, ਫਿਰ ਥ੍ਰੈਡ ਆਪਾਂ ਅੱਗੇ ਹੀ ਰੱਖਣਾ ਇਸ ਤਰ੍ਹਾਂ, ਠੀਕ ਹੈ। ਫਿਰ ਆਪਾਂ ਜਿਹੜਾ ਆਪਣਾ ਇਹ ਕੁੰਡਾ ਇਹਨੂੰ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਾਂ ਸਾਰੀ ਸਿਲਾਈ ਤੇ ਰਿਪੀਟ ਕਰਦੇ ਜਾਣਾ। ਵਾਧੂ ਕੁੰਡਾ ਉਤਾਰ ਕੇ ਇਸ ਤਰ੍ਹਾਂ ਫਿਰ ਆਪਾਂ ਇੱਕ ਕੁੰਡਾ ਸਲਿੱਪ ਕਰ ਲਿਆ, ਫਿਰ ਥ੍ਰੈਡ ਅੱਗੇ ਕਰਕੇ ਥ੍ਰੈਡ ਆਪਾਂ ਅੱਗੇ ਹੀ ਰੱਖਿਆ, ਫਿਰ ਇੱਕ ਕੁੰਡਾ ਸਿੱਧਾ ਬਣਾ ਲਿਆ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਸਲਿੱਪ ਕਰਨਾ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੀ ਹੈ। ਫਿਰ ਥ੍ਰੈਡ ਆਪਾਂ ਅੱਗੇ ਹੀ ਰੱਖਣਾ ਇਸ ਤਰ੍ਹਾਂ ਤੇ ਇੱਕ ਕੁੰਡਾ ਆਪਾਂ ਬਣਾ ਲੈਣਾ ਸਿੱਧਾ ਇਸ ਤਰ੍ਹਾਂ।
ਫਿਰ ਉਸ ਤੋਂ ਬਾਅਦ ਥ੍ਰੈਡ ਅੱਗੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲੈਣਾ ਆਪਾਂ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ। ਫਿਰ ਇੱਕ ਕੁੰਡਾ ਆਪਾਂ ਬਣਾ ਦੇਣਾ ਸਿੱਧਾ ਇਸ ਤਰ੍ਹਾਂ। ਥ੍ਰੈਡ ਕਰਨਾ ਅੱਗੇ, ਫਿਰ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰ ਲੈਣਾ, ਥ੍ਰੈਡ ਆਪਾਂ ਅੱਗੇ ਹੀ ਰੱਖਣਾ, ਇੱਕ ਕੁੰਡਾ ਬਣਾ ਲੈਣਾ ਸਿੱਧਾ। ਲਾਸਟ ਵਾਲਾ ਕੁੰਡਾ ਆਪਣੀ ਸਿੱਧੀ ਸਿਲਾਈ ਹੈ ਤਾਂ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਹੁਣ ਆਪਾਂ ਉਲਟ ਪਾਸੇ ਤੋਂ ਬਣਾਉਣੀ ਹੈ। ਉਲਟ ਪਾਸੇ ਤੋਂ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਕੰਨੀ ਵਾਲਾ ਪਹਿਲਾਂ ਉਤਾਰਾਂਗੇ। ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਜਿਹੜਾ ਹੁਣ ਆਪਾਂ ਨੂੰ ਸਿੰਗਲ ਕੁੰਡਾ ਦਿਖਾਈ ਦੇਊਗਾ, ਉਹਨੂੰ ਤਾਂ ਆਪਾਂ ਇਸ ਤਰ੍ਹਾਂ ਉਤਾਰ ਲੈਣਾ। ਫਿਰ ਥ੍ਰੈਡ ਆਪਾਂ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਉਣਾ, ਜਾਲੀ ਬਣਾਉਣੀ ਹੈ। ਜਿਹੜੇ ਆਪਾਂ ਨੂੰ ਇਹ ਦੋ ਕੁੰਡੇ ਦਿਖਾਈ ਦੇਣਗੇ, ਇੱਕ ਜਾਲੀ ਵਾਲਾ ਤੇ ਇੱਕ ਦੋ ਦਾ ਇੱਕ ਬਣਾ ਦੇਣਾ ਉਲਟਾ ਇਸ ਤਰ੍ਹਾਂ। ਥ੍ਰੈਡ ਅੱਗੇ ਰੱਖਣਾ, ਫਿਰ ਜਿਹੜਾ ਸਿੰਗਲ ਕੁੰਡਾ ਉਹਨੂੰ ਆਪਾਂ ਉਤਾਰ ਲੈਣਾ। ਥ੍ਰੈਡ ਆ ਜਿਹੜਾ ਸਿਲਾਈ ਤੇ ਆਪਾਂ ਘੁਮਾਉਣਾ ਇਸ ਤਰ੍ਹਾਂ, ਅੱਗੇ ਲੈ ਕੇ ਆਉਣਾ, ਜਾਲੀ ਬਣਾਉਣੀ ਹੈ। ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ। ਫਿਰ ਇੱਕ ਕੁੰਡਾ ਆਪਾਂ ਉਤਾਰ ਲੈਣਾ, ਥ੍ਰੈਡ ਘੁਮਾ ਕੇ ਸਿਲਾਈ ਉੱਪਰ ਦੀ ਇਸ ਤਰ੍ਹਾਂ ਲੈ ਕੇ ਆਉਣਾ ਅੱਗੇ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਫਿਰ ਇੱਕ ਕੁੰਡਾ ਇਸ ਤਰ੍ਹਾਂ ਉਤਾਰ ਲੈਣਾ ਜਿਹੜਾ ਸਿੰਗਲ ਹੈ, ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਅੱਗੇ ਲਿਆਉਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ, ਤੇ ਲਾਸਟ ਵਾਲਾ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਜਿਹੜੇ ਦੋ ਕੁੰਡੇ ਦਿਖਾਈ ਦਿੱਤੇ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਤਾ ਉਲਟਾ, ਤੇ ਜਿਹੜਾ ਸਿੰਗਲ ਸੀ ਉਹ ਆਪਾਂ ਉਤਾਰ ਲਿਆ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ। ਹੁਣ ਅੱਗੇ ਜਾ ਕੇ ਆਪਾਂ ਨੂੰ ਪਰੇਸ਼ਾਨੀ ਇਹ ਆਉਂਦੀ ਹੈ ਵੀ ਇੱਥੇ ਜਿਹੜਾ ਆਪਣੇ ਕੋਲ ਇੱਕ ਇੱਕ ਕੁੰਡਾ ਸੀ, ਤਾਂ ਹੁਣ ਆਪਣੇ ਕੋਲ ਇੱਧਰ ਦੋ ਦੋ ਕੁੰਡੇ ਹੋ ਜਾਂਦੇ ਆ। ਹੁਣ ਅੱਗੇ ਆਪਣਾ ਡਿਜ਼ਾਈਨ ਇਸੇ ਤਰ੍ਹਾਂ ਚੱਲਦਾ ਜਾਊਗਾ। ਇੱਕ ਕੁੰਡਾ ਆਪਾਂ ਉਤਾਰ ਲਿਆ ਕੰਨੀ ਵਾਲਾ, ਥ੍ਰੈਡ ਕਰਨਾ ਅੱਗੇ। ਜਿਹੜਾ ਆਪਣਾ ਇਹ ਇਕੱਲਾ ਕੁੰਡਾ ਇਹਨੂੰ ਆਪਾਂ ਸਲਿੱਪ ਕਰ ਲੈਣਾ ਇਸ ਤਰ੍ਹਾਂ। ਥ੍ਰੈਡ ਆਪਾਂ ਅੱਗੇ ਰੱਖਣਾ। ਹੁਣ ਜਿਹੜੇ ਦੋ ਕੁੰਡੇ ਦਿਖਾਈ ਦਿੰਦੇ, ਇਹਨਾਂ ਨੂੰ ਆਪਾਂ ਦੋ ਦਾ ਇੱਕ ਬਣਾ ਦੇਣਾ ਸਿੱਧਾ ਇਸ ਤਰ੍ਹਾਂ। ਥ੍ਰੈਡ ਕਰਨਾ ਅੱਗੇ, ਜਿਹੜਾ ਆਪਣਾ ਇਕੱਲਾ ਕੁੰਡਾ ਦਿਖਾਈ ਦਿੰਦਾ ਇਹਨੂੰ ਆਪਾਂ ਉਤਾਰ ਲੈਣਾ ਇਸ ਤਰ੍ਹਾਂ। ਥ੍ਰੈਡ ਅੱਗੇ ਹੀ ਰੱਖਣਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ ਕੁੰਡਾ।
ਥ੍ਰੈਡ ਅੱਗੇ ਕਰ ਲੈਣਾ, ਇੱਕ ਕੁੰਡਾ ਉਤਾਰ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਥ੍ਰੈਡ ਅੱਗੇ ਕਰ ਲੈਣਾ, ਇੱਕ ਉਤਾਰ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਸਿੱਧਾ ਕੁੰਡਾ ਲਾਸਟ ਵਾਲਾ, ਸਿੱਧੀ ਸਿਲਾਈ ਆਪਣੀ ਤਾਂ ਸਿੱਧਾ ਬਣਾ ਲਾਂਗੇ। ਉਲਟ ਪਾਸੇ ਤੋਂ ਉਸੇ ਤਰ੍ਹਾਂ ਜਿਵੇਂ ਆਪਾਂ ਉਲਟੀ ਸਿਲਾਈ ਪਹਿਲਾਂ ਬਣਾਈ ਸੀ। ਇੱਕ ਕੁੰਡਾ ਕੰਨੀ ਵਾਲਾ ਉਤਾਰਿਆ, ਜਿਹੜਾ ਸਿੰਗਲ ਕੁੰਡਾ ਦਿਖਾਈ ਦਿੰਦਾ ਆਪਾਂ ਨੂੰ, ਉਹਨੂੰ ਆਪਾਂ ਇਸ ਤਰ੍ਹਾਂ ਸਲਿੱਪ ਕਰ ਲੈਣਾ। ਜਿਹੜੇ ਦੋ ਕੁੰਡੇ ਦਿਖਾਈ ਦਿੰਦੇ ਇਸ ਤਰ੍ਹਾਂ ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲੈ ਆਉਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ। ਫਿਰ ਉਸੇ ਤਰ੍ਹਾਂ ਸਿੰਗਲ ਕੁੰਡਾ ਉਤਾਰ ਲੈਣਾ, ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲੈ ਆਉਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਸਿੰਗਲ ਕੁੰਡਾ ਉਤਾਰ ਲੈਣਾ, ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਉਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਸਿੰਗਲ ਕੁੰਡਾ ਉਤਾਰ ਕੇ ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਂਦਾ, ਦੋ ਕੁੰਡਿਆਂ ਦਾ ਬਣਾਤਾ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਇਸੇ ਤਰ੍ਹਾਂ ਆਪਣਾ ਡਿਜ਼ਾਈਨ ਇਹ ਅੱਗੇ ਚੱਲਦਾ ਜਾਊਗਾ। ਇਹਦੇ ਵਿੱਚ ਜਿਹੜੀ ਆਪਣੀ ਕੋਈ ਜਾਲੀ ਨਹੀਂ ਬਣਦੀ, ਕਿਉਂਕਿ ਆਪਣਾ ਡਿਜ਼ਾਈਨ ਹੀ ਇਸੇ ਤਰ੍ਹਾਂ ਦਾ, ਇਹ ਜਾਲੀ ਨਹੀਂ ਬਣੂਗੀ ਇਹਦੇ ਵਿੱਚ, ਇਸ ਤਰ੍ਹਾਂ ਡਿਜ਼ਾਈਨ ਬਣਦਾ। ਹੁਣ ਅੱਗੇ ਆਪਾਂ ਇਹੀ ਡਿਜ਼ਾਈਨ ਰਿਪੀਟ ਕਰਦੇ ਜਾਣਾ। ਬਸ ਸ਼ੁਰੂ ਤੋਂ ਆਪਣੇ ਕੋਲ ਸਿੰਗਲ ਕੁੰਡੇ ਹੁੰਦੇ ਆ, ਇਸ ਲਈ ਜਿਹੜੀ ਪਹਿਲੀ ਸਿਲਾਈ ਆਪਾਂ ਉਸ ਤਰ੍ਹਾਂ ਬਣਾਉਣੀ ਹੈ, ਫਿਰ ਅੱਗੇ ਜਾ ਕੇ ਇਸ ਤਰ੍ਹਾਂ ਬਣਾਉਂਦੇ ਜਾਣਾ ਸਾਰੀਆਂ ਸਿਲਾਈਆਂ। ਜਿਵੇਂ ਮੈਂ ਤੁਹਾਨੂੰ ਇੱਥੇ ਵੀ ਜਿਹੜੀਆਂ ਦੋ ਸਿਲਾਈਆਂ ਰਿਪੀਟ ਕਰਕੇ ਦਿਖਾ ਦਿੰਦੀ ਹਾਂ, ਇਹੀ ਦੋ ਸਿਲਾਈਆਂ ਆਪਣੀਆਂ ਅੱਗੇ ਚੱਲਦੀਆਂ ਜਾਂਦੀਆਂ। ਕੰਨੀ ਵਾਲਾ ਕੁੰਡਾ ਉਤਾਰ ਲਿਆ, ਸਿੱਧਾ ਪਾਸਾ ਆਪਣਾ ਇਹ ਥ੍ਰੈਡ ਕੀਤਾ ਅੱਗੇ, ਜਿਹੜਾ ਸਿੰਗਲ ਕੁੰਡਾ ਆਪਾਂ ਇਹਨੂੰ ਸਲਿੱਪ ਕਰ ਲੈਣਾ, ਜਿਹੜੇ ਆਪਣੇ ਦੋ ਕੁੰਡੇ ਦਿਖਾਈ ਦਿੰਦੇ, ਦੋ ਦਾ ਇੱਕ ਸਿੱਧਾ, ਥ੍ਰੈਡ ਅੱਗੇ, ਸਿੰਪਲ ਕੁੰਡਾ ਉਤਾਰ ਲਿਆ, ਦੋ ਦਾ ਇੱਕ, ਥ੍ਰੈਡ ਅੱਗੇ ਰੱਖਣਾ, ਥ੍ਰੈਡ ਅੱਗੇ ਸਿੰਪਲ ਕੁੰਡਾ ਇਸ ਤਰ੍ਹਾਂ ਉਤਾਰ ਲੈਣਾ, ਥ੍ਰੈਡ ਅੱਗੇ ਹੀ ਰੱਖਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਸਿੱਧਾ, ਥ੍ਰੈਡ ਕੀਤਾ ਅੱਗੇ, ਇਹ ਕੁੰਡਾ ਉਤਾਰ ਲੈਣਾ, ਥ੍ਰੈਡ ਅੱਗੇ ਰੱਖਿਆ, ਦੋ ਦਾ ਇੱਕ ਸਿੱਧਾ। ਇਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਕੰਪਲੀਟ ਕਰਨੀ ਹੈ ਸਿੱਧੇ ਪਾਸੇ ਤੋਂ। ਥ੍ਰੈਡ ਕਰਨਾ ਅੱਗੇ, ਸਿੰਪਲ ਕੁੰਡਾ ਜਿਹੜਾ ਆਪਾਂ ਉਤਾਰ ਲੈਣਾ, ਥ੍ਰੈਡ ਅੱਗੇ ਰੱਖਣਾ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ।
ਇਸ ਤਰ੍ਹਾਂ ਸਿੱਧਾ ਕੁੰਡਾ, ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ। ਉਲਟੇ ਪਾਸੇ ਤੋਂ ਜਿਹੜੀ ਆਪਾਂ ਸਿਲਾਈ ਬਣਾਉਣੀ ਹੈ, ਉਸੇ ਤਰ੍ਹਾਂ ਜਿਵੇਂ ਆਪਾਂ ਉਲਟੇ ਪਾਸੇ ਤੋਂ ਸਿਲਾਈਆਂ ਬਣਾਉਂਦੇ ਆ ਰਹੇ ਹਾਂ, ਉਸੇ ਤਰ੍ਹਾਂ ਬਣਾਉਣੀ ਹੈ। ਕੰਨੀ ਵਾਲਾ ਉਤਾਰ ਕੇ ਜਿਹੜਾ ਆਪਣਾ ਸਿੰਗਲ ਕੁੰਡਾ ਇਸ ਤਰ੍ਹਾਂ ਕੱਲਾ ਕੁੰਡਾ ਦਿਖਾਈ ਦਿੰਦਾ, ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣਾ। ਜਿਹੜੇ ਆਪਾਂ ਨੂੰ ਇਹ ਦੋ ਕੁੰਡੇ ਦਿਖਾਈ ਦਿੰਦੇ ਆ, ਥ੍ਰੈਡ ਨੂੰ ਘੁਮਾ ਕੇ ਅੱਗੇ ਲੈ ਕੇ ਆਉਣਾ, ਦੋ ਦਾ ਇੱਕ ਉਲਟਾ। ਜਿਹੜਾ ਕੱਲਾ ਦਿਖਾਈ ਦਿੰਦਾ ਉਹਨੂੰ ਇਸ ਤਰ੍ਹਾਂ ਉਤਾਰ ਲੈਣਾ। ਜਿਹੜੇ ਦੋ ਦਿਖਾਈ ਦਿੰਦੇ ਆ, ਥ੍ਰੈਡ ਨੂੰ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਉਣਾ, ਦੋ ਦਾ ਇੱਕ ਉਲਟਾ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਲਓ ਜੀ, ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜਿਹੜਾ ਵਧੀਆ ਪ੍ਰੋਜੈਕਟ ਆਪਾਂ ਕੋਈ ਵੀ ਬਣਾ ਰਹੇ ਹਾਂ ਬਣਦਾ ਗਿਆ। ਇਸ ਤਰ੍ਹਾਂ ਸੌਫਟ ਸੌਫਟ ਡਿਜ਼ਾਈਨ ਜਿਹੜਾ ਡਿਜ਼ਾਈਨ ਆਪਣਾ ਬਣਦਾ ਤੇ ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।